ਮੈਂ ਉਹ ਵੀਡੀਓ ਦੇਖਦਾ ਤੇ ਇੱਕ ਵਾਰ ਮੈਂ ਸ਼ੌਕ ਹੋ ਜਾਂਦਾ ਕਿ ਅਸੀਂ ਕਿਹੜੇ ਦੌਰ ਦੇ ਵਿੱਚ ਘੁੰਮ ਰਹੇ ਹਾਂ, ਕਿ ਕਿਤੇ ਅੱਸੀ ਨੱਬੇ ਵਾਲਾ ਦੌਰ ਆ। ਆਲਰੇਡੀ ਜਦ ਉਹਦੇ ਕੇਸ ਤੁਹਾਡੇ ਹੱਥ 'ਚ ਆ ਗਏ, ਤੁਸੀਂ ਉਹਨੂੰ ਓਵਰਪਾਵਰ ਕਰ ਸਕਦੇ ਸੀਗੇ, ਪਰ ਹੋ ਕੀ ਰਿਹਾ ਇੱਥੇ? ਸਭ ਕੁਝ ਸ਼ਰੇਆਮ। ਉਹਦੇ ਉੱਤੇ ਫਿਰ ਦੁਖਾਂਤ ਇਸ ਲਈ ਆਉਂਦਾ ਕਿ ਮੁਗਲਾਂ ਦੇ ਟਾਈਮ ਦੇ ਉੱਤੇ ਤਾਂ ਸਿੰਘਾਂ ਨੂੰ ਮਖੌਲ ਕੀਤਾ ਜਾਂਦਾ ਸੀਗਾ ਦੂਜੀਆਂ ਫੌਜਾਂ ਵੱਲੋਂ ਵੀ ਤੁਹਾਡੇ ਕੇਸਾਂ ਦੇ ਕੱਟ ਕੇ ਰੱਸੇ ਵੱਟਾਂਗੇ ਤੇ ਉਹਦੇ ਨਾਲ ਇਹੀ ਆਪਦੇ ਘੋੜੇ ਬੰਨਾਂਗੇ। ਉਸ ਬੰਦੇ ਦੀ ਤੁਸੀਂ ਇਹ ਵਰਦੀ ਹਟਾ ਦਿਓ ਤੇ ਐਂ ਲੱਗਦਾ ਜਿਵੇਂ ਸੜਕ ਛਾਪ ਕੋਈ ਗੁੰਡਾ ਮਵਾਲੀ, ਹੁਲੀਗਨਿਜ਼ਮ ਦੀ ਫੋਰਸ ਨੂੰ ਰਿਪਰੈਜ਼ੈਂਟ ਕਰਨ ਵਾਲਾ ਬੰਦਾ ਉੱਥੇ ਖੜਿਆ ਹੋਵੇ। ਇਹ ਬੜਾ ਸ਼ੌਕ। ਪੰਜਾਬ ਦੇ ਵਿੱਚ ਸਿੱਧੀ ਉਦਾਹਰਨ ਦੇ ਦੇਣਾ, ਸੁਮੇਧ ਸੈਣੀ ਜਿਹੜਾ ਪੁਰਾਣਾ ਡੀਜੀਪੀ ਰਿਹਾ। ਇਹ ਬੰਦਿਆਂ ਦੇ ਅੰਦਰ ਇੱਕ ਦਿਮਾਗੀ ਬਿਮਾਰੀ ਹੈ, ਜੋ ਆਪਾਂ ਇਹਨਾਂ ਨੂੰ ਬੇਸਿਕਲੀ ਕਹਦੇ, ਇਹਨਾਂ ਨੂੰ ਦੁੱਖ ਤਕਲੀਫ ਦੇ ਕੇ ਸਵਾਦ ਆਉਂਦਾ। ਅਸੀਂ ਕਹਿੰਦੇ ਆ ਪੰਜਾਬ 'ਚ ਗੈਂਗਸਟਰਸ ਬਹੁਤ ਹੋ ਗਏ, ਕੋਈ ਮਾਂ ਦੀ ਕੁੱਖ 'ਚੋਂ ਇਹ ਗੈਂਗਸਟਰ ਬਣ ਕੇ ਪੈਦਾ ਨਹੀਂ ਹੁੰਦੇ, ਇਸੇ ਤਰੀਕੇ ਦੀਆਂ ਵਧੀਕੀਆਂ ਹੁੰਦੀਆਂ। ਦਿਲਪ੍ਰੀਤ ਬਾਬਾ, ਉਹ ਨੌਜਵਾਨ ਵੀ ਬੜਾ ਮਾਸੂਮ ਜਿਹਾ ਸੀ। ਇਸੇ ਤਰੀਕੇ ਨਾਲ ਉਹਦੇ ਕੇਸਾਂ ਦੀ ਜਿੰਨਾ ਕੁ ਮੇਰੇ ਸੁਣਨ ਚ ਆਇਆ ਬੇਪਤੀ ਹੋਈ ਸੀ। ਉਸ ਤੋਂ ਬਾਅਦ ਉਹ ਇਹਨਾਂ ਰਾਵਾਂ ਵੱਲ ਤੁਰ। ਸੈਕਸ਼ਨ ਉਨੱਤੀ ਇੰਡੀਅਨ ਪੁਲਿਸ ਐਕਟ ਅਠਾਰਾਂ ਸੌ ਇਕਸਠ ਦਾ ਸਾਫ਼-ਸਾਫ਼ ਡਾਇਰੈਕਸ਼ਨਸ ਕਰਦਾ ਕਿ ਪੁਲਿਸ ਦੀ ਵਰਦੀ ਪਾ ਕੇ ਨਹੀਂ ਤੁਸੀਂ ਕੁਝ ਵੀ ਕਰੋਗੇ, ਤਿੰਨ ਸਾਲ ਤੱਕ ਦੀ ਜਿਹੜੀ ਹੈ ਸਜ਼ਾ ਆ। ਆਸਟ੍ਰੇਲੀਆ ਤੱਕ ਦੇ ਕੋਰਟਸ ਦੇ ਵਿੱਚ ਜੱਜਿਸ ਪੱਗ ਬਾਰੇ ਜਾਣਕਾਰੀ ਦਿੰਦੇ ਆ, ਤੇ ਇਸ ਪੁਲਿਸ, ਠੀਕ ਹੈ, ਇਸ ਪੁਲਿਸ ਦਾ ਮੋਟਿਵ ਕੀ ਹੈ? ਸ਼ੁਭ ਕਰਮਨ ਤੇ ਕਬਹੂ ਨਾ ਟਰੋ। ਔਰ ਜਿਹੜਾ ਸਖਤ ਨੋਟਿਸ ਹੈ ਡਾਇਰੈਕਟਲੀ ਟੂ ਡੀਜੀਪੀ ਸਾਹਿਬ, ਆਪਦੀਆਂ ਡਾਇਰੈਕਟ ਪਾਵਰਸ ਰਿਵੋਕ ਕਰਨ ਜਾਂ ਜਿਹੜਾ ਕੰਸਰਨਡ ਐਸਐਸਪੀ ਹੈ। ਜੇ ਸਾਰਾ ਕੁਝ ਨਹੀਂ ਹੁੰਦਾ ਤੇ ਫਿਰ ਜਦੋਂ ਹਾਈ ਕੋਰਟ ਦੇ ਵਿੱਚ ਮਸਲਾ ਜਾਏਗਾ, ਫਿਰ ਅਸੀਂ ਸਾਰਿਆਂ ਨੂੰ ਪਾਰਟੀ ਬਣਾਵਾਂਗੇ, ਕਿਉਂਕਿ ਇਹ ਅਸੀਂ ਬਹੁਤਾ ਚਿਰ ਬਰਦਾਸ਼ਤ ਨਹੀਂ ਕਰਾਂਗੇ।
ਧਮਕ ਬੇਸ ਵਾਲੇ ਮੁੱਖ ਮੰਤਰੀ ਨੂੰ ਜਿਸ ਤਰੀਕੇ ਕੁੱਟਿਆ ਗਿਆ, ਉਹਦੇ ਕੇਸਾਂ ਦੀ ਬੇਅਦਬੀ ਹੋਈ, ਤਾਂ ਮਾਮਲਾ ਵਕੀਲਾਂ ਕੋਲੇ ਵੀ ਪਹੁੰਚ ਗਿਆ। ਪੂਰੇ ਪੰਜਾਬ ਨੇ ਇਹਦਾ ਨੋਟਿਸ ਲਿਆ ਹੈ ਤੇ ਕਮੈਂਟਾਂ ਦੇ ਵਿੱਚ ਪੰਜਾਬ ਪੁਲਿਸ ਦੀ ਇਸ ਕਾਰਵਾਈ ਨੂੰ ਨਿੰਦਿਆ ਹੈ, ਕਿਹਾ ਕਿ ਜੇ ਕੋਈ ਵੀ ਮਾਮਲਾ ਹੁੰਦਾ, ਇਹਨੂੰ ਕਿਸੇ ਤਰੀਕੇ ਟਰੀਟ, ਕਾਨੂੰਨੀ ਤਰੀਕੇ ਟਰੀਟ ਕੀਤਾ ਜਾ ਸਕਦਾ ਸੀ, ਪਰ ਕੀ ਕਾਨੂੰਨ ਇਜਾਜ਼ਤ ਦਿੰਦਾ ਹੈ ਕਿਸੇ ਨੂੰ ਇਸ ਤਰੀਕੇ ਕੁੱਟਮਾਰ ਕਰਨ ਦਾ, ਉਹ ਵੀ ਪਬਲਿਕਲੀ? ਵਕੀਲ ਸਾਹਿਬ ਸਾਡੇ ਨਾਲ ਨੇ, ਗੁਰਮੋਹਨ ਜੀ, ਮਨੁੱਖੀ ਅਧਿਕਾਰਾਂ ਦੇ ਵਕੀਲ ਨੇ। ਗੁਰਮੋਹਨ ਜੀ, ਵੀਡੀਓ ਤੁਹਾਡੇ ਤੱਕ ਵੀ ਪਹੁੰਚੀ, ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ?
ਮੈਂ ਕੱਲ ਹੀ ਇਹ ਵੀਡੀਓ ਦੇਖ ਕੇ ਹਟਿਆ। ਇੱਕ ਮਿਊਜ਼ਿਕ ਇੰਡਸਟਰੀ ਦੇ ਵਿੱਚੋਂ ਹੀ ਸਰਦਾਰ ਹਰਪ੍ਰੀਤ ਸਿੰਘ ਨੇ ਸਿੰਘ ਵਿਦ ਬੈਂਸ ਦੇ ਨਾਂ ਤੇ, ਉਹ ਕਾਫੀ ਕਲਾਕਾਰਾਂ ਨੂੰ ਪ੍ਰਮੋਟ ਵਗੈਰਾ ਕਰਦੇ ਰਹਿੰਦੇ ਆ। ਤੁਸੀਂ ਆਮ ਦੇਖਿਆ ਹੋਣਾ ਮਰਸੀ ਜਿਹੜਾ ਸਿੱਧੂ ਮੂਸੇਵਾਲੇ ਦੇ ਮਿਊਜ਼ਿਕ ਵਗੈਰਾ ਬਣਾਉਂਦਾ ਨੌਜਵਾਨ, ਉਹ ਉਹਦੇ ਪਿੱਛੇ ਜਿਹੜੇ ਕੁਝ ਫਾਈਨੈਂਸ਼ੀਅਲ ਹਬਸ ਹੁੰਦੇ ਨੇ ਉਹਨਾਂ ਵਿੱਚੋਂ ਨੇ। ਤੇ ਉਹ ਕਹਿੰਦੇ ਮੈਨੂੰ ਬਹੁਤੀ ਘਟਨਾ ਤਾਂ ਨਹੀਂ ਪਤਾ ਲੱਗ ਪਈ ਵੀ, ਪਰ ਤੁਹਾਡੇ ਤੋਂ ਉਮੀਦ ਆ ਕਿ ਜਿਵੇਂ ਤੁਸੀਂ ਇਹੋ ਜਿਹੇ ਕੇਸਿਸ ਅੱਗੇ ਵੀ ਪੁਲਿਸ ਐਕਸੈਸਿਵ ਐਕਸ਼ਨਸ ਦੇ ਦੇਖਦੇ ਹੋ, ਤੁਸੀਂ ਇੱਕ ਵਾਰੀ ਵੀਡੀਓ ਦੇਖੋ। ਔਰ ਜਿਵੇਂ ਹੀ ਮੈਂ ਇੱਕ ਵਾਰੀ ਵੀਡੀਓ ਦੇਖਦਾ ਤੇ ਕਿਉਂਕਿ ਉੱਨੀ ਸੌ ਚੁਰਾਸੀ ਦੇ ਕਾਫੀ ਕੇਸਿਸ ਜਿਹੜੇ ਹੈਗੇ ਨੇ ਸਟਿਲ ਸਾਡੇ ਬਾਹਰ ਮਕੈਨਿਜ਼ਮਸ ਚੱਲ ਰਹੇ ਨੇ, ਮੈਂ ਉਹ ਵੀਡੀਓ ਦੇਖਦਾ ਤੇ ਇੱਕ ਵਾਰ ਮੈਂ ਸ਼ੌਕ ਹੋ ਜਾਂਦਾ ਕਿ ਅਸੀਂ ਕਿਹੜੇ ਦੌਰ ਦੇ ਵਿੱਚ ਘੁੰਮ ਰਹੇ ਹਾਂ, ਕਿ ਕਿਤੇ ਅੱਸੀ ਨੱਬੇ ਵਾਲਾ ਦੌਰ ਆ ਕਿ ਤੁਸੀਂ ਇੱਕ ਨੌਜਵਾਨ ਨੂੰ, ਠੀਕ ਹੈ, whatever his mistake may be, ਤੁਸੀਂ ਉਹਨੂੰ ਓਵਰਪਾਵਰ ਕਰ ਸਕਦੇ ਹੋ। ਉੱਥੇ ਸਫੀਸ਼ੀਐਂਟ ਇਨਫ ਪੁਲਿਸ ਫੋਰਸ ਹੈ ਜਿਹੜੀ ਉਹ ਦਿਖ ਰਹੀ ਹੈ।
ਉਹਨੂੰ ਇੱਕ ਪੁਲਿਸ ਵਾਲਾ ਡਾਂਗਾ ਮਾਰ ਰਿਹਾ, ਦੂਜਾ ਖੜਿਆ ਕੋਲ। ਮਤਲਬ ਉਹਨੂੰ ਆਲਰੇਡੀ ਜਦ ਉਹਦੇ ਕੇਸ ਤੁਹਾਡੇ ਹੱਥ 'ਚ ਆ ਗਏ, ਤੁਸੀਂ ਉਹਨੂੰ ਓਵਰਪਾਵਰ ਕਰ ਸਕਦੇ ਸੀਗੇ। ਪਰ ਹੋ ਕੀ ਰਿਹਾ ਇੱਥੇ? ਸਭ ਕੁਝ ਸ਼ਰੇਆਮ ਹੈ। ਉਹਦੇ ਉੱਤੇ ਫਿਰ ਦੁਖਾਂਤ ਇਸ ਲਈ ਆਉਂਦਾ ਕਿ ਮੁਗਲਾਂ ਦੇ ਟਾਈਮ ਦੇ ਉੱਤੇ ਤਾਂ ਅਸੀਂ ਇਹ ਮਾਝੇ ਦੀ ਗੱਲ ਕਰੀਏ, ਕਿਉਂਕਿ ਬਹੁਤ ਲਹੂ ਡੁੱਲਿਆ ਉੱਥੇ, ਤਾਂ ਸਿੰਘਾਂ ਨੂੰ ਮਖੌਲ ਕੀਤਾ ਜਾਂਦਾ ਸੀਗਾ ਇੱਕ ਦੂਜੀਆਂ ਫੌਜਾਂ ਵੱਲੋਂ, ਜਿਹੜੀਆਂ ਇਹਨਾਂ ਨੂੰ ਆਪਾਂ ਸਾਫ਼ ਹੀ ਦੇਖਿਆ ਜੋ ਕੁਛ ਵੀ ਤੁਹਾਡੇ ਕੇਸਾਂ ਦੇ ਕੱਟ ਕੇ ਰੱਸੇ ਵੱਟਾਂਗੇ ਤੇ ਉਹਦੇ ਨਾਲ ਇਹੀ ਆਪਦੇ ਘੋੜੇ ਬੰਨਾਂਗੇ, ਤੇ ਉਸ ਤਰੀਕੇ ਨਾਲ ਐ ਕੇਸਾਂ ਨੂੰ ਫੜਿਆ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਸ਼ੌਕਿੰਗ ਹੈ, ਕਿਉਂਕਿ ਜਿਹੜੀਆਂ ਰਿਲੀਜੀਅਸ ਰਾਈਟਸ ਨੇ, ਜਿਹੜੀ ਰਿਲੀਜੀਅਸ ਸੈਂਸਿਟਾਈਜੇਸ਼ਨ ਆ ਇੱਕ ਵਰਦੀਧਾਰੀ ਆਫੀਸਰ ਤੋਂ ਜੋ ਅਸੀਂ ਐਕਸਪੈਕਟ ਕਰਦੇ ਆ, ਤੇ ਜੇ ਤੁਸੀਂ ਉਹ ਤੋਂ ਵਰਦੀ ਹਿਲਾ ਦਿਓ, ਉਸ ਬੰਦੇ ਦੀ ਤੁਸੀਂ ਇਹ ਵਰਦੀ ਹਟਾ ਦਿਓ, ਤੇ ਐਂ ਲੱਗਦਾ ਜਿਵੇਂ ਸੜਕ ਛਾਪ ਕੋਈ ਗੁੰਡਾ ਮਵਾਲੀ ਕਿ ਕੋਈ ਹੁਲੀਗਨਿਜ਼ਮ ਦੀ ਫੋਰਸ ਨੂੰ ਰਿਪਰੈਜ਼ੈਂਟ ਕਰਨ ਵਾਲਾ ਬੰਦਾ ਉੱਥੇ ਖੜਿਆ ਹੋਵੇ। ਇਹ ਬੜਾ ਸ਼ੌਕਿੰਗ ਹੈ।
ਵਾਰ-ਵਾਰ ਵਾਸਤੇ ਦੇ ਰਿਹਾ ਹੈ ਉੱਥੇ ਮੁੱਖ ਮੰਤਰੀ ਕਿ ਧਰਮਪ੍ਰੀਤ ਉਹਦਾ ਨਾਂ ਹੈ, ਕਿ ਬਾਬੇ ਨਾਨਕ ਕਰਕੇ ਮੈਨੂੰ ਛੱਡ ਦਿਓ ਜਾਂ ਮੇਰੇ 'ਤੇ ਤਰਸ ਖਾਓ। ਉਹ ਬਾਣੀ ਵੀ ਵਿੱਚ ਬੋਲਣੀ ਸ਼ੁਰੂ ਕਰ ਦਿੰਦਾ, ਇੱਕ ਓਂਕਾਰ ਦਾ ਜਾਪ ਵੀ ਸ਼ੁਰੂ ਕਰ ਦਿੰਦਾ। ਇਹ ਚੀਜ਼ਾਂ ਦੇਖ ਕੇ ਪੂਰੇ ਪੰਜਾਬ ਨੇ ਬੜਾ ਸੋਗ ਮਨਾਇਆ। ਕਹਿੰਦੇ ਵੀ ਇਹਦੀ ਕੋਈ ਵੀ ਗਲਤੀ ਹੋਵੇ, ਉਹਦੀ ਸਜ਼ਾ ਕਾਨੂੰਨੀ ਤਰੀਕੇ ਨਾਲ ਦਿੱਤੀ ਜਾ ਸਕਦੀ ਸੀ, ਪਰ ਇਸ ਤਰੀਕੇ ਤੁਸੀਂ ਦੇਖੀ ਉਹ ਵੀਡੀਓ ਜਿਸ ਤਰੀਕੇ ਆਪਣੇ ਆਪ ਨੂੰ ਛੱਡਣ ਦੇ ਲਈ ਮਾਫੀ ਵੀ ਮੰਗ ਰਿਹਾ ਹੈ ਜਾਂ ਆਪਣੀ ਜਾਨ ਬਖਸ਼ਾਉਣ ਦੇ ਲਈ ਵਾਰ-ਵਾਰ ਕਹਿ ਰਿਹਾ ਵੀ ਡੰਡੇ ਨਾ ਮਾਰੇ ਜਾਣ ਜਾਂ ਕੇਸ ਛੱਡ ਦਿੱਤੇ ਜਾਣ।
ਦੇਖੋ, ਵੀਡੀਓ ਸਟਾਰਟ ਹੀ ਇੱਥੋਂ ਹੁੰਦੀ ਆ, ਬਸ ਕਰ, ਬਸ ਕਰ, ਬਸ ਕਰ, ਠੀਕ ਹੈ। ਉਹ ਬਸ ਨਹੀਂ ਕਰ ਰਿਹਾ। ਔਰ ਤੁਸੀਂ ਹੈਰਾਨ ਹੋਵੋਗੇ, being into this arena of criminology, ਵਕਾਲਤ ਦੇ ਨਾਲ ਨਾਲ ਜੋ ਮੈਂ ਸਟਾਰਟਿੰਗ ਐਜ਼ ਅ ਸਰਵ ਕੀਤਾ, ਕੁਝ ਇੰਟਰਪੋਲ ਦੇ ਮੈਂ ਕੇਸਿਸ ਦੇਖੇ ਨੇ ਡਰੈਡਡ ਕ੍ਰਿਮੀਨਲਸ ਦੇ। ਪੰਜਾਬ ਦੇ ਵਿੱਚ ਸਿੱਧੀ ਉਦਾਹਰਨ ਦੇ ਦੇਣਾ, ਸੁਮੇਧ ਸੈਣੀ ਜਿਹੜਾ ਪੁਰਾਣਾ ਡੀਜੀਪੀ ਰਿਹਾ। ਇਹ ਬੰਦਿਆਂ ਦੇ ਅੰਦਰ ਇੱਕ ਦਿਮਾਗੀ ਬਿਮਾਰੀ ਹੈ, ਠੀਕ ਹੈ ਜੀ। ਇਹ ਜੋ ਆਪਾਂ ਇਹਨਾਂ ਨੂੰ ਬੇਸਿਕਲੀ ਕਹਦੇ, ਇਹਨਾਂ ਨੂੰ ਦੁੱਖ ਤਕਲੀਫ ਦੇ ਕੇ ਸਵਾਦ ਆਉਂਦਾ, ਇਹਨਾਂ ਦੀ ਜਿਹੜੀ ਐਡ ਆ ਉਹ ਕਿਤੇ ਨਾ ਕਿਤੇ ਸੈਟੀਸਫਾਈ ਹੁੰਦੀ ਆ। ਉਹੀ ਚੀਜ਼ ਇਹ ਜਿਹੜੇ ਪੁਲਿਸ ਵਾਲੇ ਨੇ, ਇਹਨਾਂ ਦਾ ਪਹਿਲਾਂ ਤਾਂ ਦਿਮਾਗ ਦਾ ਟੈਸਟ ਕਰਾਉਣਾ ਚਾਹੀਦਾ, ਪ੍ਰੋਪਰ ਸਾਈਕੋਲੋਜਿਸਟ ਹੋਣੇ ਚਾਹੀਦੇ ਆ, ਫਿਰ ਦੇਖਣਾ ਚਾਹੀਦਾ is he under some sort of substance, ਕਿਉਂਕਿ ਆਲਰੇਡੀ ਇਹਦੇ ਨਾਲ ਰਿਲੇਟਡ ਇੱਕ ਅੱਗੇ ਕੇਸ ਸੀਗਾ ਜਿਹਦੇ ਵਿੱਚ ਏਜੀ ਪੰਜਾਬ ਨੂੰ ਮਾਣਯੋਗ ਉਸ ਵੇਲੇ ਦੇ ਜਿਹੜੇ ਐਕਟਿੰਗ ਚੀਫ ਜਸਟਿਸ ਸੀਗੇ ਆਨਰੇਬਲ ਸੰਧਾਵਾਲੀਆ ਸਾਹਿਬ, ਉਹਨਾਂ ਨੇ ਸਵਾਲ ਪੁੱਛਿਆ ਸੀ ਕਿ is your official under some sort of narcotic substance? ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ। ਔਰ ਇੱਥੇ ਹੈਰਾਨੀ ਇਸ ਗੱਲ ਦੀ ਹੈ ਕਿ ਇੰਨਾ ਕੁਝ ਹੋਣ ਦੇ ਬਾਵਜੂਦ, ਠੀਕ ਹੈ, ਜਿਹਦੇ ਵਿੱਚ ਸੈਕਸ਼ਨ ਉਨੱਤੀ ਇੰਡੀਅਨ ਪੁਲਿਸ ਐਕਟ ਅਠਾਰਾਂ ਸੌ ਇਕਸਠ ਦਾ ਸਾਫ਼-ਸਾਫ਼ ਡਾਇਰੈਕਸ਼ਨਸ ਕਰਦਾ ਕਿ ਪੁਲਿਸ ਦੀ ਵਰਦੀ ਪਾ ਕੇ ਨਹੀਂ ਤੁਸੀਂ ਕੁਝ ਵੀ ਕਰੋਗੇ, ਤਿੰਨ ਸਾਲ ਤੱਕ ਦੀ ਜਿਹੜੀ ਹੈ ਸਜ਼ਾ ਆ। ਤੇ ਉੱਥੇ ਇੱਕ ਸੀਨੀਅਰ ਕਮਾਂਡੈਂਟ ਆਫੀਸਰ ਵੱਲੋਂ ਕਲੈਰੀਫਿਕੇਸ਼ਨਸ ਆ ਜਾਂਦੀਆਂ ਕਿ ਉਹ ਵੱਟੇ ਮਾਰ ਰਿਹਾ ਸੀ, ਠੀਕ ਹੈ। ਜੇ ਉਹ ਵੱਟੇ ਮਾਰ ਰਿਹਾ ਸੀ, ਉਹਨੂੰ ਓਵਰਪਾਵਰ ਕੀਤਾ ਜਾਂਦਾ। ਉਹ ਤਾਂ ਤੁਸੀਂ ਹੈਰਾਨ ਹੋਵੋਗੇ ਜੇ ਕੇਸਿਸ ਦੇਖੋਗੇ, ਕਈ ਵਾਰ ਪੁਲਿਸ ਦੀਆਂ ਕਹਾਣੀਆਂ ਸੁਣੋਗੇ।
ਵੱਟੇ ਮਾਰ ਰਿਹਾ ਸੀਗਾ, ਪੁਲਿਸ ਦੀ ਪੱਗ ਨੂੰ ਪਹਿਲਾਂ ਹੱਥ ਪਾਇਆ ਇਹ ਚੀਜ਼ਾਂ ਡੀਐਸਪੀ ਵੱਲੋਂ ਕਹੀਆਂ ਗਈਆਂ ਨੇ।
ਜੀ, ਤੁਸੀਂ ਦੇਖੋ, ਉਹਦੇ ਵਿੱਚ ਦਿਖਾਇਆ ਜਾ ਰਿਹਾ ਵੀ ਇਹ ਨਾਰਮਲੀ ਜਿਹੜਾ ਵਿਕਟਿਮ ਹੁੰਦਾ ਨਾ, ਉਹਨੂੰ ਫੜਨ ਤੋਂ ਪਹਿਲਾਂ ਇਹ ਸੁਪਰਮੈਨ ਬਣਾ ਦਿੰਦੇ ਆ। ਜਿਵੇਂ ਉਹਦੀਆਂ ਸੱਤ ਅੱਠ ਤਾਂ ਬਾਹਾਂ ਹੀ ਨੇ, ਪਤਾ ਨਹੀਂ ਉਹਦੇ 'ਚ ਕਿੱਥੋਂ ਕਿੱਥੋਂ ਸ਼ਕਤੀਆਂ ਆ ਰਹੀਆਂ। ਉਹ ਕੱਲਾ ਸਾਰਿਆਂ ਨੂੰ ਵੱਟੇ ਮਾਰ ਰਿਹਾ ਸੀਗਾ, ਸਾਰਿਆਂ ਨੂੰ ਓਵਰਪਾਵਰ ਕਰ ਰਿਹਾ ਸੀਗਾ। ਮਤਲਬ ਇੱਕ ਉਹ ਨੌਜਵਾਨ ਜਿਹੜਾ ਇੱਕ ਜੁਵੀਨਾਈਲਸ ਦੀ ਏਜ ਦੇ ਵਿੱਚ ਹੋਊਗਾ ਜਾਂ ਮਹਿਜ਼ ਅਰਲੀ ਟਵੰਟੀਜ਼ 'ਚ ਹੋਊਗਾ, ਉਹ ਉਹ ਨੌਜਵਾਨ ਜਿਹੜਾ ਕਿ ਸੀਐਮ ਸਾਹਿਬ ਦੇ ਵਰਗੇ ਹੀ ਇੱਕ ਕਿੱਤੇ ਨੂੰ ਬਿਲੋਂਗ ਕਰਦਾ। ਜਿਵੇਂ ਸੀਐਮ ਸਾਹਿਬ ਨੇ ਆਪਣਾ ਤੋਰੀ ਫੁਲਕਾ ਸਟਾਰਟ ਕੀਤਾ ਸੀ ਸੀਐਮ ਬਣਨ ਤੋਂ ਪਹਿਲਾਂ ਕਿ this mockery of certain social issues, ਕੁਛ ਸਟਾਇਰਿਜ਼ਮ, ਜੇ ਆਪਾਂ ਉਹ ਜੁਗਨੂ ਦੇਖ ਲਈਏ ਪਟਕੇ ਵਾਲਾ ਜਾਂ ਕੁਛ ਵੀ ਦੇਖ ਲਈਏ, ਉੱਦਾਂ ਦਾ ਹੀ ਇੱਕ ਮੈਂਟਲ ਲੈਵਲ ਜਿਹੜਾ ਇਹਦਾ mukh mantri ਕਹਿ ਲਓ ਜਾਂ ਇਹਦਾ ਪ੍ਰਧਾਨ ਮੰਤਰੀ, ਕੀ ਇਹਦਾ ਨਾਮ ਹੈ, ਧਰਮਪ੍ਰੀਤ ਦਾ, ਜਿਹੜੇ ਉਹ ਆਪਣੇ ਤਖੱਲਸ ਤੋਂ ਮਸ਼ਹੂਰ ਆ, ਉਹਦੇ ਵਿੱਚ ਇਹ ਚੀਜ਼ਾਂ ਬਹੁਤ ਹੈਰਾਨ ਕਰਨ ਵਾਲੀਆਂ।
ਨੋਟਿਸ ਲੈ ਰਹੇ ਹੋ ਤੁਸੀਂ? ਜੇ ਪੁਲਿਸ ਸਹੀ ਤਰੀਕੇ ਇਸ 'ਤੇ ਕਾਰਵਾਈ ਨਹੀਂ ਕਰਦੀ, ਤੁਹਾਡੀ ਗੱਲ ਹੋ ਰਹੀ ਹੈ ਧਰਮਪ੍ਰੀਤ ਦੇ ਨਾਲ, ਇਸ ਮਾਮਲੇ ਨੂੰ ਹਾਈ ਕੋਰਟ ਤੱਕ ਲਿਜਾਣ ਦਾ ਤੁਸੀਂ ਪਲਾਨ ਬਣਾ ਰਹੇ ਹੋ?
ਦੇਖੋ, ਮੇਰੀ ਗੱਲ ਧਰਮਪ੍ਰੀਤ ਨਾਲ ਨਹੀਂ ਹੋਈ, ਬਟ ਸਰਦਾਰ ਹਰਪ੍ਰੀਤ ਸਿੰਘ ਜੀ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਕਿਉਂਕਿ ਇੱਥੇ ਕੇਸਿਸ ਕਾਫੀ ਲੱਗੇ ਨੇ ਹਾਈ ਕੋਰਟ ਦੇ ਵਿੱਚ, ਅੱਜ ਕੁਝ ਮੈਟਰਸ ਆਫਟਰ ਲੰਚ ਹੈਗੇ ਨੇ, ਤੇ ਅਸੀਂ ਕੱਲ ਮੈਂ ਕੋਸ਼ਿਸ਼ ਕਰ ਰਿਹਾ ਚੌਦਾਂ ਨਵੰਬਰ ਨੂੰ, ਕਿਉਂਕਿ ਇਹ ਇਕੱਲਾ ਇਹੋ ਜਿਹਾ ਕੇਸ ਨਹੀਂ ਹੈਗਾ, ਬੜੇ ਇਦਾਂ ਦੇ ਕੇਸਿਸ ਨੇ ਜਿਨ੍ਹਾਂ ਦੇ ਵਿੱਚ ਪੁਲਿਸ ਦਾ ਪੈਸਿਵ ਰਵੱਈਆ ਜਿਹੜਾ ਸਾਹਮਣੇ ਆ ਰਿਹਾ। ਤੋ ਉੱਥੇ ਅਸੀਂ ਐਡੀ ਗੱਲ ਜ਼ਰੂਰ ਕਰਾਂਗੇ ਕਿ ਇਸ ਹੂਲੀਗਨਿਜ਼ਮ ਤੇ ਜਿਹੜਾ ਕਿ ਵੀਡੀਓ ਦੇਖ ਕੇ ਪ੍ਰਾਈਮਾ ਫੇਸਾਈ ਹੋਈ ਜਿਹੜਾ ਅਫੀਸ਼ੀਅਲ ਆ, ਉਹਦਾ ਕੰਡਕਟ ਜਿਹੜਾ, ਜੇ ਆਪਾਂ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੀ ਗੱਲ ਕਰੀਏ, ਸੈਕਸ਼ਨ ਛਿਆਸਠ ਏ ਆ, ਵੀ ਇਹ ਚੀਜ਼ਾਂ ਨੂੰ ਇਸ ਵੇਲੇ ਫਸਟ ਲੁੱਕ ਤੇ ਹੀ ਪਤਾ ਲੱਗ ਰਿਹਾ ਕਿ ਕੀ ਕੁਝ ਚੱਲਦਾ ਪਿਆ। ਉਹਦੇ ਉੱਤੇ ਤੁਸੀਂ ਜੇ ਪ੍ਰੋਪਰ ਦੇਖੋ, ਜੇ ਡਿਪਾਰਟਮੈਂਟ ਇਨਕੁਆਇਰੀ ਕਰਦਾ, ਪੁਲਿਸ ਆਫੀਸ਼ੀਅਲਸ ਕਰਦੇ ਆ ਤੇ ਠੀਕ ਹੈ, ਨਹੀਂ ਤਾਂ ਸਾਨੂੰ ਫਿਰ ਮਜਬੂਰਨ ਜਿਹੜਾ ਆ ਅੱਗੇ ਅਸੀਂ ਜਿਵੇਂ ਰੁੱਖ ਕੀਤਾ ਆ, ਸਾਨੂੰ ਹਾਈ ਕੋਰਟ ਦਾ ਰੁੱਖ ਕਰਨਾ ਪਊਗਾ। ਕਾਰਨ ਕੀ ਹੈ, ਮੈਂ ਤੁਹਾਨੂੰ ਦੱਸਦਾ। ਅੱਜ ਮੈਂ ਇੱਕ ਬੜਾ ਦਰਦਨਾਕ ਸੱਚ ਤੁਹਾਡੇ ਸਾਹਮਣੇ ਲਿਆਂਦਾ ਜਾ ਰਿਹਾ। ਅਸੀਂ ਕਹਿੰਦੇ ਆ ਪੰਜਾਬ 'ਚ ਗੈਂਗਸਟਰਸ ਬਹੁਤ ਹੋ ਗਏ, ਕੋਈ ਮਾਂ ਦੀ ਕੁੱਖ 'ਚੋਂ ਇਹ ਗੈਂਗਸਟਰ ਬਣ ਕੇ ਪੈਦਾ ਨਹੀਂ ਹੁੰਦੇ, ਇਸੇ ਤਰੀਕੇ ਦੀਆਂ ਵਧੀਕੀਆਂ ਹੁੰਦੀਆਂ। ਸਾਡੇ ਅਨੰਦਪੁਰ ਸਾਹਿਬ ਮੈਂ ਰਹਿਣਾ, ਸਾਡੇ ਪਿੰਡਾਂ ਦਾ ਨੌਜਵਾਨ ਸੀਗਾ, ਟਾਹਾਂ ਪਿੰਡ ਪੈਂਦਾ, ਤੁਸੀਂ ਸੁਣਿਆ ਹੋਣਾ ਬਾਅਦ 'ਚ ਉਹਨੂੰ ਬੜਾ ਫਰੋਸ਼ੀਅਸ ਤੇ ਡਰੈਡਡ ਕ੍ਰਿਮੀਨਲ ਕਹਿ ਕੇ, ਦਿਲਪ੍ਰੀਤ ਬਾਬਾ। ਉਹ ਨੌਜਵਾਨ ਦੀ ਇਸੇ ਤਰੀਕੇ ਦੇ ਨਾਲ, ਮੈਨੂੰ ਨਹੀਂ ਪਤਾ ਗੱਲ ਕਰਨੀ ਚਾਹੀਦੀ ਜਾਂ ਨਹੀਂ ਕਰਨੀ ਚਾਹੀਦੀ, ਪਰ ਜੇ ਤੁਹਾਡਾ ਮੋਟਿਵ ਤੇ ਤੁਹਾਡਾ ਇੰਟੈਂਸ਼ਨ ਆਉਣ ਵਾਲੀ ਨੂੰ ਨੌਜਵਾਨੀ ਨੂੰ ਬਚਾਉਣਾ ਹੋਵੇ, ਉਹ ਨੌਜਵਾਨ ਵੀ ਬੜਾ ਮਾਸੂਮ ਜਿਹਾ ਸੀਗਾ। ਇਸੇ ਤਰੀਕੇ ਨਾਲ ਉਹਦੇ ਕੇਸਾਂ ਦੀ ਜਿੰਨਾ ਕੁ ਮੇਰੇ ਸੁਣਨ ਚ ਆਇਆ ਬੇਪਤੀ ਹੋਈ ਸੀ, ਉਸ ਤੋਂ ਬਾਅਦ ਉਹ ਇਹਨਾਂ ਰਾਹਾਂ ਵੱਲ ਤੁਰਿਆ। ਤੇ ਪੁਲਿਸ ਜਿਹੜੀ ਆ, ਜੋ ਇਹ ਜਿਹਨੂੰ ਆਪਾਂ ਬੇਸਿਕਲੀ ਕਹਿ ਦਿੰਦੇ ਆ ਐਮਪੈਥੀ, ਉਹ ਮਿਸ ਆ ਉਹਦੇ ਵਿੱਚ, ਸੈਂਸਿਟਾਈਜੇਸ਼ਨ ਮਿਸ ਆ। ਆਸਟ੍ਰੇਲੀਆ ਤੱਕ ਦੇ ਕੋਰਟਸ ਦੇ ਵਿੱਚ ਜੱਜਿਸ ਪੱਗ ਬਾਰੇ ਜਾਣਕਾਰੀ ਦਿੰਦੇ ਆ, ਤੇ ਇਸ ਪੁਲਿਸ, ਠੀਕ ਹੈ, ਇਸ ਪੁਲਿਸ ਦਾ ਮੋਟਿਵ ਕੀ ਆ? ਸ਼ੁਭ ਕਰਮਨ ਤੇ ਕਬਹੂ ਨਾ ਟਾਰੋ।
ਇਹ ਇਹ ਪੁਲਿਸ ਫੋਰਸ ਇਹ ਕਰ ਰਹੀ ਹੈ।
ਲੱਗਦਾ ਤੁਹਾਨੂੰ ਸ਼ੁਭ ਕਰਮ ਨੇ?
ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਨੇ। ਇੱਕ ਸ਼ੁਭ ਕਰਨ ਦਾ ਅਸੀਂ ਅੱਗੇ ਕੇਸ ਕਰਕੇ ਹਟੇ ਆ, ਉਹਦੇ ਵਿੱਚ ਪੰਜਾਬ ਪੁਲਿਸ ਨੇ ਕੋਈ ਕੋਜੈਂਟ ਸਟੈਪ ਨਹੀਂ ਲਿਆ। ਉੱਥੇ ਹੱਥਾਂ ਤੇ ਹੱਥਾਂ ਧਰ ਕੇ ਬੈਠੇ ਰਹੇ, ਹਰਿਆਣੇ ਵਾਲੇ ਗੋਲੀਆਂ ਮਾਰਦੇ ਰਹੇ। ਪੰਜਾਬ ਪੁਲਿਸ ਨੂੰ ਉੱਥੇ ਵੀ ਇਹਨਾਂ ਨੇ ਦੇ ਸ਼ੋਕੇਸਿੰਗ ਕਿ ਸੀਨੀਅਰ ਆਫੀਸਰਸ ਨੂੰ ਇੱਕ ਤਰੀਕੇ ਨਾਲ ਇੰਪੋਟੈਂਟ ਕਰਤਾ ਇਹਨਾਂ ਨੇ। ਨੌਜਵਾਨਾਂ ਦੇ ਸ਼ਰੇਆਮ ਡਾਂਗਾਂ ਵੱਜੀਆਂ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ। ਉੱਥੇ ਐਕਸ਼ਨ ਲੈਣ ਦਾ ਵੇਲਾ ਸੀ, ਉੱਥੇ ਹੱਥ ਤੇ ਹੱਥ ਧਰੀ ਬੈਠੇ ਰਹੇ। ਇੱਥੇ ਇੱਕ ਨੌਜਵਾਨ ਨੂੰ ਚੱਕ ਕੇ ਓਵਰਪਾਵਰ ਕਰਦੇ, ਉਹਦੀ ਜੁਡੀਸ਼ੀਅਲ ਰਿਮਾਂਡ ਲੈਂਦੇ, ਪੁਲਿਸ ਕਸਟਡੀ ਲੈਂਦੇ, ਸਭ ਕੁਝ ਐਜ਼ ਡਿਗਰ ਕਰਦੇ, as per de rigueur process of law ਸਾਰਾ ਕੁਝ ਚੱਲਦਾ।
ਇੱਕ ਵਿਆਹ ਦੇ ਵਿੱਚ ਗੋਲੀ ਚੱਲੀ, ਇੱਕ ਕੁੜੀ ਦੇ ਲੱਗੀ। ਭਗਵੰਤ ਮਾਨ ਸਾਹਿਬ ਦਾ ਨਾਲ ਹੀ ਸਟੇਟਸ ਪੈ ਗਿਆ ਕਿ ਇਹ ਵਿਆਹਾਂ 'ਚ ਇਹ ਨਹੀਂ ਹੋਣਾ ਚਾਹੀਦਾ। ਅਸੀਂ ਵੀ ਕਹਿੰਦੇ ਨਹੀਂ ਹੋਣਾ ਚਾਹੀਦਾ, ਪਰ ਇਹ ਵੀ ਇੱਕ ਘਟਨਾ ਹੋਈ ਹੈ। ਰਾਤ ਕਿਸਾਨਾਂ ਤੇ ਵੀ ਲਾਠੀਚਾਰਜ ਹੋਇਆ। ਇਹੋ ਜਿਹੇ ਮਸਲਿਆਂ ਦੇ ਉੱਤੇ ਭਗਵੰਤ ਮਾਨ ਸਾਹਿਬ ਦਾ ਛੇਤੀ ਟਵੀਟ ਆਉਂਦਾ ਨਹੀਂ ਜਾਂ ਫੇਸਬੁੱਕ ਪੋਸਟ ਆਉਂਦੀ ਨਹੀਂ।
ਦੇਖੋ, ਬਹੁਤ ਜ਼ਿਆਦਾ ਦੁਖਾਂਤ ਆ। ਸਗੋਂ ਉਹਨਾਂ ਨੂੰ ਤਾਂ ਸੰਵੇਦਨਾ ਹੋਣੀ ਚਾਹੀਦੀ ਹੈ ਵੀ ਮੇਰੇ ਪੇਸ਼ੇ ਵਰਗਾ ਹੀ ਨੌਜਵਾਨ ਹੈ। ਪੰਜਾਬ ਦੇ ਲੋਕਾਂ ਦਾ ਇਹ ਦੁਖਾਂਤ ਆ। ਇਹ ਅਸਲ ਕਈ ਵਾਰ ਨਾ ਸਮਝਣਾ ਭੁੱਲ ਜਾਂਦੇ ਆ ਜਾਂ ਉਸ ਤਰੀਕੇ ਨਾਲ ਦੇਖਣਾ ਭੁੱਲ ਜਾਂਦੇ ਆ ਜਿਵੇਂ ਉਹਨਾਂ ਨੇ ਇਹਨਾਂ ਨੂੰ ਲੀਡਰ ਚੁਣ ਲਿਆ। ਕੱਲ ਨੂੰ ਇਹੋ ਜਿਹੇ ਨੌਜਵਾਨ ਨੂੰ ਵੀ ਇਹ ਥੋੜਾ ਜਿਹਾ ਜਿਵੇਂ ਇਹਦੇ ਨਾਲ ਵਧੀਕੀ ਹੋ ਜਾਂਦੀ ਆ, ਅੱਗੇ ਮਰਜ ਹੋ ਜਾਂਦਾ। ਇਹ ਲੋਕ ਵਿਸ਼ਵਾਸ ਕਰਨ, ਬਹੁਤ ਭੋਲੇ ਲੋਕ ਨੇ, ਬਹੁਤ ਪਿਆਰੇ ਲੋਕ ਨੇ, ਰੈਜ਼ਿਲੀਅੰਸ ਬਹੁਤ ਹੈ ਇਹਨਾਂ 'ਚ। ਕੱਲ ਨੂੰ ਇਸ ਨੌਜਵਾਨ ਨੂੰ ਵੀ ਹੋ ਸਕਦਾ ਚੱਕ ਕੇ ਕਿਤੇ ਲੀਡਰ ਬਣਾ ਦੇਣ ਤੇ ਹੋ ਸਕਦਾ ਉਹਨਾਂ ਨੂੰ, ਮਾਨ ਸਾਹਿਬ ਨੂੰ ਆਪਣੇ ਉਹਨੂੰ ਖਤਰਾ ਲੱਗਦਾ ਹੋਵੇ ਜਾਂ ਕੁਝ ਲੱਗਦਾ ਹੋਵੇ, ਕੁਝ ਵੀ ਹੋ ਸਕਦਾ। ਇੱਕ ਮਹਿਜ਼ ਸੰਵੇਦਨਸ਼ੀਲਤਾ ਤਾਂ ਇੱਥੇ ਚਾਹੀਦੀ ਹੈ। ਔਰ ਜਿਹੜਾ ਸਖਤ ਨੋਟਿਸ ਹੈ ਡਾਇਰੈਕਟਲੀ ਟੂ ਡੀਜੀਪੀ ਸਾਹਿਬ, ਆਪਦੀਆਂ ਡਾਇਰੈਕਟ ਪਾਵਰਸ ਰਿਵੋਕ ਕਰਨ ਜਾਂ ਜਿਹੜਾ ਕੰਸਰਨਡ ਐਸਐਸਪੀ ਆ, ਠੀਕ ਹੈ। ਜੇ ਸਾਰਾ ਕੁਝ ਨਹੀਂ ਹੁੰਦਾ ਤੇ ਫਿਰ ਜਦੋਂ ਹਾਈ ਕੋਰਟ ਦੇ ਵਿੱਚ ਮਸਲਾ ਜਾਏਗਾ, ਫਿਰ ਅਸੀਂ ਸਾਰਿਆਂ ਨੂੰ ਪਾਰਟੀ ਬਣਾਵਾਂਗੇ, ਕਿਉਂਕਿ ਇਹ ਅਸੀਂ ਬਹੁਤਾ ਚਿਰ ਬਰਦਾਸ਼ਤ ਨਹੀਂ ਕਰਾਂਗੇ। ਵਰਦੀ ਦੇ ਵਿੱਚ ਆਹ ਕੁਛ, ਨੌਜਵਾਨੀ ਨੂੰ ਇਸ ਰਾਹ ਵੱਲ ਤੋਰਨਾ, ਇਹ ਸਾਨੂੰ ਮਜਬੂਰ ਨਾ ਕੀਤਾ ਜਾਵੇ।
ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ। ਸੋ ਮਨੁੱਖੀ ਅਧਿਕਾਰ ਦੇ ਵਕੀਲ ਗੁਰਮੋਹਨ ਜੀ, ਜੋ ਵੀਡੀਓ ਵਾਇਰਲ ਹੋ ਰਹੀ ਹੈ ਧਰਮਪ੍ਰੀਤ ਉਰਫ ਮੁੱਖ ਮੰਤਰੀ ਧਮਕ ਬੇਸ, ਉਸ ਵੀਡੀਓ ਉੱਤੇ ਇਹਨਾਂ ਨੇ ਆਪਣਾ ਰਿਐਕਸ਼ਨ ਦਿੱਤਾ ਹੈ। ਜਿਸ ਤਰੀਕੇ ਪੂਰੇ ਪੰਜਾਬ ਦੇ ਵਿੱਚ ਗੁੱਸਾ ਹੈ ਪੁਲਿਸ ਦੇ ਉਸ ਰਵੱਈਏ ਨੂੰ ਲੈ ਕੇ, ਇਹਨਾਂ ਦੇ ਵਿੱਚ ਵੀ ਗੁੱਸਾ। ਕਹਿੰਦੇ ਕਿ ਪੁਲਿਸ ਨੂੰ ਆਪਣੇ ਤੌਰ ਤੇ ਨੋਟਿਸ ਲੈ ਲੈਣਾ ਚਾਹੀਦਾ ਹੈ, ਨਹੀਂ ਤਾਂ ਇਹ ਮਾਮਲਾ ਹਾਈ ਕੋਰਟ ਪਹੁੰਚੇਗਾ। ਆਪਣੇ ਸਹਿਯੋਗੀ ਅਮਿਤ ਖੰਨਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।